ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲੀ ਹਰ ਇੱਕ ਗਵਰਨਮੈਂਟ ਜੋਬ ਦੀ ਜਾਣਕਾਰੀ ਬਿਲਕੁਲ ਸਹੀ ਤੁਹਾਨੂੰ ਮਿਲਦੀ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਇਸ ਵੀਡੀਓ 'ਚ ਤੁਹਾਨੂੰ ਦੱਸ ਰਹੇ ਹਾਂ ਜੋ ਕਿ ਬਾਬਾ ਫਰੀਦ University of Health Science Faridkot ਵੱਲੋਂ ਜੋ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਜੋ ਵੀ ਪੈਂਡਿੰਗ ਭਰਤੀਆਂ ਸਨ ਦੋ ਹਜ਼ਾਰ ਬਾਈ ਤੇਈ ਵਾਲੀਆਂ, ਉਹਨਾਂ ਦੀ ਲਿਸਟ ਜਾਰੀ ਕੀਤੀ ਹੈ, ਜਿਨ੍ਹਾਂ ਦਾ ਜੋ ਜਲਦੀ ਹੀ ਐਗਜ਼ਾਮ ਲਿਆ ਜਾਣਾ ਹੈ। ਐਂਡ ਜੋ ਐਗਜ਼ਾਮ ਰਿਲੇਟਡ ਵੱਡੀ ਅਪਡੇਟ ਹੈ, ਪਹਿਲਾਂ ਤੁਹਾਡਾ ਜੋ ਆਫਲਾਈਨ ਐਗਜ਼ਾਮ, ਮਤਲਬ ਕਿ ਤੁਸੀਂ ਓ ਐਮ ਆਰ ਸੀਟ ਤੇ ਆਨਸਰ ਫਿਲ ਕਰਦੇ ਸੀ, ਬਟ ਹੁਣ ਤੁਹਾਡਾ ਜੋ C B T exam, ਮਤਲਬ ਕਿ ਕੰਪਿਊਟਰ ਬੇਸਡ ਐਗਜ਼ਾਮ ਲਿਆ ਜਾਵੇਗਾ। ਠੀਕ ਹੈ ਜੀ, ਤਾਂ ਹੁਣ ਤੁਹਾਨੂੰ ਉਹ ਲਿਸਟ ਦਿਖਾ ਦਿੰਨੇ ਆ ਜੋ ਯੂਨੀਵਰਸਿਟੀ ਵੱਲੋਂ ਵੱਖ-ਵੱਖ ਭਰਤੀਆਂ ਦੀ ਜਾਰੀ ਕੀਤੀ ਹੈ। ਤਾਂ ਇਹ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ ਜੋ ਯੂਨੀਵਰਸਿਟੀ ਵੱਲੋਂ ਜਾਰੀ ਕੀਤਾ ਗਿਆ ਹੈ। ਇਸ ਵਿੱਚ ਜੋ ਵੱਖ-ਵੱਖ ਤੇਈ ਤਰ੍ਹਾਂ ਦੀਆਂ ਪੋਸਟਾਂ ਦੀ ਲਿਸਟ ਹੈ, ਜਿਨ੍ਹਾਂ ਦਾ ਜੋ C B T exam ਲਿਆ ਜਾਣਾ ਹੈ। ਸਭ ਤੋਂ ਪਹਿਲਾਂ ਜੋ ਐਡਵਰਟਾਈਜ਼ਮੈਂਟ ਨੰਬਰ ਚਾਰ ਦੋ ਹਜ਼ਾਰ ਬਾਈ, ਇਹਨਾਂ ਪੋਸਟਾਂ ਨੂੰ ਜੋ ਇੱਕ ਸਤੰਬਰ ਦੋ ਹਜ਼ਾਰ ਬਾਈ ਤੋਂ ਲੈ ਕੇ ਪੰਦਰਾਂ ਸਤੰਬਰ ਦੋ ਹਜ਼ਾਰ ਬਾਈ ਤੱਕ ਅਪਲਾਈ ਕੀਤਾ ਗਿਆ ਸੀ। ਇਹਨਾਂ ਅੰਦਰ ਜੋ lab technician and multitasking staff ਦੀਆਂ ਪੋਸਟਾਂ ਨੇ। ਉਸ ਤੋਂ ਬਾਅਦ ਐਡਵਰਟਾਈਜ਼ਮੈਂਟ ਨੰਬਰ ਅੱਠ ਦੋ ਹਜ਼ਾਰ ਤੇਈ, ਇਹਨਾਂ ਪੋਸਟਾਂ ਨੂੰ ਜੋ ਤੇਰਾਂ ਜੂਨ ਦੋ ਹਜ਼ਾਰ ਤੇਈ ਤੋਂ ਲੈ ਕੇ ਪੰਦਰਾਂ ਜੁਲਾਈ ਦੋ ਹਜ਼ਾਰ ਤੇਈ ਤੱਕ ਅਪਲਾਈ ਕੀਤਾ ਗਿਆ ਸੀ। ਇਸ ਵਿੱਚ ਜੋ store keeper, echo technician, gas plant technician, E C G technician, non invasive cardiology assistant, cardiac cath lab technician, histo technician, A N M, diesel engine mechanic, carpenter, welder, dialysis technician, photographer junior and refractionist ਦੀਆਂ ਜੋ ਪੋਸਟਾਂ ਸਨ। ਉਸ ਤੋਂ ਬਾਅਦ ਐਡਵਰਟਾਈਜ਼ਮੈਂਟ ਨੰਬਰ ਬਾਰਾਂ ਦੋ ਹਜ਼ਾਰ ਤੇਈ, ਇਹਨਾਂ ਪੋਸਟਾਂ ਨੂੰ ਪੱਚੀ ਜੁਲਾਈ ਦੋ ਹਜ਼ਾਰ ਤੇਈ ਤੋਂ ਲੈ ਕੇ ਸੋਲਾਂ ਅਗਸਤ ਦੋ ਹਜ਼ਾਰ ਤੇਈ ਤੱਕ ਅਪਲਾਈ ਕੀਤਾ ਗਿਆ ਸੀ। ਇਹਨਾਂ ਅੰਦਰ laboratory technician, laboratory attendant, library assistant and junior microbiologist ਦੀਆਂ ਜੋ ਪੋਸਟਾਂ ਸਨ। ਉਸ ਤੋਂ ਬਾਅਦ ਐਡਵਰਟਾਈਜ਼ਮੈਂਟ ਨੰਬਰ ਛੇ ਦੋ ਹਜ਼ਾਰ ਤੇਈ, ਇਹਨਾਂ ਪੋਸਟਾਂ ਨੂੰ ਜੋ ਉੱਨੀ ਮਈ ਦੋ ਹਜ਼ਾਰ ਤੇਈ ਤੋਂ ਲੈ ਕੇ ਅੱਠ ਜੂਨ ਦੋ ਹਜ਼ਾਰ ਤੇਈ ਤੱਕ ਅਪਲਾਈ ਕੀਤਾ ਗਿਆ ਸੀ। ਇਸ ਵਿੱਚ ਜੋ ਫਿਜ਼ੀਓਥੈਰੇਪੀ ਡੈਮੋਨਸਟ੍ਰੇਟਰ ਦੀਆਂ ਜੋ ਪੋਸਟਾਂ ਸਨ। ਐਂਡ ਉਸ ਤੋਂ ਬਾਅਦ ਐਡਵਰਟਾਈਜ਼ਮੈਂਟ ਨੰਬਰ ਚੌਦਾਂ ਦੋ ਹਜ਼ਾਰ ਇੱਕੀ, ਇਹਨਾਂ ਪੋਸਟਾਂ ਨੂੰ ਜੋ ਇੱਕ ਅਕਤੂਬਰ ਦੋ ਹਜ਼ਾਰ ਇੱਕੀ ਤੱਕ ਅਪਲਾਈ ਕੀਤਾ ਗਿਆ ਸੀ। ਇਸ ਵਿੱਚ ਜੋ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੀਆਂ ਜੋ ਪੋਸਟਾਂ ਸਨ। ਐਂਡ ਉਸ ਤੋਂ ਬਾਅਦ ਪੀ ਐਚ ਡੀ ਇੰਟਰ ਟੈਸਟ ਜੋ ਕਿ ਦੋ ਹਜ਼ਾਰ ਬਾਈ ਤੇਈ ਅਤੇ ਚੌਵੀ ਪੱਚੀ ਵਾਲਾ, ਇਹਨਾਂ ਦਾ ਵੀ ਜੋ C B T exam ਲਿਆ ਜਾਣਾ ਹੈ। ਇਸ ਤਰ੍ਹਾਂ ਜੋ ਵੀ ਅਪਕਮਿੰਗ ਐਗਜ਼ਾਮ ਰਹਿਣਗੇ, ਐਂਡ ਜਿਵੇਂ ਕਿ ਹੁਣ ਜੋ Staff nurse ਦੀਆਂ ਪੋਸਟਾਂ ਅਪਲਾਈ ਹੋਈਆਂ ਨੇ, ਇਹਨਾਂ ਦਾ ਵੀ ਜੋ C B T exam ਹੀ ਸੌ ਪਰਸੈਂਟ ਰਹੇਗਾ। ਠੀਕ ਹੈ ਜੀ। ਐਂਡ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਇਹਨਾਂ ਪੋਸਟਾਂ ਰਿਲੇਟਡ ਜੋ ਗਰੁੱਪ ਸੀ ਅਤੇ ਡੀ ਦੀਆਂ ਨੇ, ਇਹਨਾਂ ਰਿਲੇਟਡ ਜੋ ਪੰਜਾਬੀ ਪੇਪਰ ਏ ਦੇ ਨੋਟਸ ਪਰਚੇਜ ਕਰਨਾ ਚਾਹੁੰਦੇ ਹੋ, ਤਾਂ ਦਿੱਤੇ ਨੰਬਰ 'ਤੇ ਤੁਸੀਂ WhatsApp message ਕਰਨਾ ਹੈ। ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਡੇ ਮਨ ਅੰਦਰ ਕੋਈ ਵੀ ਸਵਾਲ ਹੋਵੇ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛਣਾ। ਧੰਨਵਾਦ।